ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਪਾਤਸ਼ਾਹੀਆਂ ਦੀ ਜੋਤ, ਪਤਿਤ ਪਾਵਨ ਭਗਤ ਵਛਲ, ਕਿਰਪਾ ਨਿਧਾਨ, ਦੀਨਾ ਬੰਧੂ, ਅੰਤਰਜਾਮੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਆਪਣੇ ਅੰਮ੍ਰਿਤਮਈ ਦਰਸ਼ਨ ਬਖਸ਼ਿਸ਼ ਕੀਤੇ ਹਨ। ਸਤ ਸੰਗਤ ਦੀਆਂ ਅਮੋਲਕ ਵਡਭਾਗੀਆਂ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਅੱਜ ਸਾਧ ਸੰਗਤ ਜੀ, ਮਾਘ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਭਾਵ ਮਾਘ ਮਹੀਨੇ ਦੀ ਆਰੰਭਤਾ ਹੋਈ ਹੈ ਔਰ 12 ਮਹੀਨਿਆਂ ਵਿੱਚੋਂ ਇਹ 11ਵਾਂ ਮਹੀਨਾ ਹੈ। ਪਹਿਲਾ ਚੇਤ ਦਾ ਮਹੀਨਾ ਹੈ, ਦੂਜਾ ਵੈਸਾਖ, ਤੀਜਾ ਜੇਠ, ਚੌਥਾ ਹਾੜ, ਪੰਜਵਾਂ ਸਾਉਣ, ਛੇਵਾਂ ਭਾਦੋ, ਸੱਤਵਾਂ ਅੱਸੂ, ਅੱਠਵਾਂ ਕੱਤਕ, ਨੌਵਾਂ ਮੱਘਰ, 10ਵਾਂ ਪੋਹ, 11ਵਾਂ ਮਾਘ ਦਾ ਮਹੀਨਾ ਹੈ। ਗਰੀਬ ਨਿਵਾਜ, ਸ਼ਹੀਦਾਂ ਦੇ ਸਰਤਾਜ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਪਾਵਨ ਪਵਿੱਤਰ ਰਸਨਾ ਤੋਂ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਇਹ ਪਵਿੱਤਰ ਉਪਦੇਸ਼ ਮਾਝ ਰਾਗ ਦੇ ਅੰਦਰ 12 ਮਾਹ ਬਾਣੀ ਦੇ ਸਿਰਲੇਖ ਹੇਠ ਸੁਸ਼ੋਭਿਤ ਹੈ। ਸਤਿਗੁਰੂ ਜੀ ਇਸ ਮਹੀਨੇ ਦੁਆਰਾ ਸਾਰਿਆਂ ਨੂੰ ਚੰਗੇ ਸ਼ੁਭ ਰਸਤੇ ਤੇ ਚੱਲਣ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ ਅਤੇ ਅਕਾਲ ਪੁਰਖ ਦੇ ਨਾਲ ਜੁੜਨ ਦਾ ਜੋ ਸ਼ੁਭ ਸਿੱਖਿਆ ਹੈ, ਉਹ ਬਖਸ਼ਿਸ਼ ਕਰਦੇ ਹਨ। ਮਹੀਨੇ ਦਾ ਪਾਠ ਆਪ ਸਮੂਹ ਸੰਗਤਾਂ ਨੇ ਸਰਵਣ ਕੀਤਾ ਹੈ। ਸ਼ਰਧਾ ਭਾਵਨਾ ਅਦਬ ਸਤਿਕਾਰ ਦੇ ਸਹਿਤ ਸੰਖੇਪ ਰੂਪ ਵਿੱਚ ਇਸ ਪਾਵਨ ਪਵਿੱਤਰ ਗੁਰ ਉਪਦੇਸ਼ ਦੀ ਕਥਾ ਵਿਚਾਰ ਸਰਵਣ ਕਰੀਏ ਜੀ। ਸਰਬੱਤ ਮਾਈ ਭਾਈ ਰਸਨਾ ਦੀ ਪਵਿੱਤਰਤਾ ਅਤੇ ਮਨ ਦੀ ਇਕਾਗਰਤਾ ਵਾਸਤੇ ਉਚਾਰਨ ਕਰੋ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਖਾਲਸਾ ਜੀ, ਅੱਜ ਮਾਘ ਦੀ ਸੰਗਰਾਂਦ ਦਾ ਦਿਹਾੜਾ ਹੈ। ਅੱਜ ਦੇ ਦਿਨ ਸ੍ਰੀ ਮੁਕਤਸਰ ਸਾਹਿਬ ਜੀ ਵਿਖੇ ਬੜਾ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ। ਜਿਸ ਪ੍ਰਕਾਰ ਇੱਥੇ ਯੁੱਧ ਹੋਇਆ, ਭਾਵੇਂ ਇਹ ਯੁੱਧ ਗਰਮੀਆਂ ਦੇ ਮਹੀਨਿਆਂ ਵਿੱਚ ਹੋਇਆ ਸੀ ਉੱਥੇ, ਪਰ ਪਾਣੀ ਦੀ ਘਾਟ ਕਰਕੇ ਗੁਰੂ ਰੂਪ ਖਾਲਸਾ ਨੇ ਮਾਘੀ ਦਾ ਮੇਲਾ ਮਨਾਉਣ ਲਈ ਮਾਘ ਦੀ ਸੰਗਰਾਂਦ ਦਾ ਦਿਨ ਨਿਯਤ ਕੀਤਾ। ਜਿਨ੍ਹਾਂ ਸਿੱਖਾਂ ਨੇ ਸਤਿਗੁਰੂ ਜੀ ਨੂੰ ਬੇਦਾਵਾ ਲਿਖਿਆ ਸੀ, ਉਹ ਸਿੱਖ ਜਿਸ ਵੇਲੇ ਫੌਜ ਸਤਿਗੁਰਾਂ ਦੇ ਪਿੱਛੇ ਚੜ੍ਹ ਕੇ ਆ ਰਹੀ ਸੀ, ਮਾਤਾ ਭਾਗੋ ਜੀ ਦੀ ਪ੍ਰੇਰਨਾ ਸਦਕਾ ਯੁੱਧ ਕੀਤਾ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਜਿਸ ਵੇਲੇ ਫੌਜ ਪਿੱਛੇ ਮੁੜ ਗਈ, ਚਾਹੇ ਹਾਰ ਖਾ ਕੇ ਡਰ ਗਏ, ਤੇ ਫਿਰ ਸਤਿਗੁਰੂ ਜੀ ਟਿੱਬੀ ਤੋਂ ਥੱਲੇ ਆਏ। ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਾਹਲੀ ਨਾਲ ਭਾਈ ਮਹਾ ਸਿੰਘ ਜੀ ਪਾਸ ਆਏ, ਜਿੱਥੇ ਜ਼ਖਮੀ ਹੋਏ ਪਏ ਸਨ, ਪਰ ਪ੍ਰਾਣ ਚੱਲ ਰਹੇ ਸਨ। ਹਜ਼ੂਰ ਨੇ ਸੀਸ ਗੋਦੀ ਵਿੱਚ ਲੈ ਕੇ ਚਿਹਰਾ ਰੁਮਾਲ ਨਾਲ ਸਾਫ਼ ਕੀਤਾ। ਹਸਤ ਕਮਲ ਲੱਗਣ ਨਾਲ ਚੇਤਨਤਾਈ ਆ ਗਈ। ਸਤਿਗੁਰੂ ਜੀ ਨੇ ਕਿਹਾ, ਭਾਈ ਸਾਹਿਬ ਜੀ, ਚਾਰ ਯੁੱਗਾਂ ਦੀ ਲੰਮੀ ਉਮਰ ਕਰ ਦਈਏ ਜਾਂ ਬ੍ਰਹਮ ਲੋਕ ਦਾ ਰਾਜ ਦੇ ਦਈਏ। ਪਰ ਧੰਨ ਭਾਈ ਮਹਾ ਸਿੰਘ ਜੀ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਜੇ ਪ੍ਰਸੰਨ ਹੋਏ ਹੋ ਤਾਂ ਬੇਦਾਵੇ ਦਾ ਜੋ ਕਾਗਜ਼ ਲਿਖਿਆ ਸੀ ਉਹ ਪਾੜ ਦੇਵੋ। ਸਤਿਗੁਰਾਂ ਨੇ ਕਿਹਾ, ਤੈਨੂੰ ਦੂਜਿਆਂ ਨਾਲ ਕੀ ਹੈ, ਤੂੰ ਆਪਣੀ ਮੁਕਤੀ ਕਰਾ ਲੈ। ਪਰ ਭਾਈ ਸਾਹਿਬ ਜੀ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਕੇ ਸਾਰਿਆਂ ਨੂੰ ਬਖਸ਼ ਲਓ। ਤਾਂ ਸਤਿਗੁਰਾਂ ਨੇ ਪ੍ਰਸੰਨ ਹੋ ਕੇ ਬੇਦਾਵੇ ਦਾ ਕਾਗਜ਼ ਪਾੜ ਕੇ ਟੁੱਟੀ ਗੰਢ ਲਈ, ਛਾਤੀ ਨਾਲ ਲਾਇਆ ਤੇ ਕਿਹਾ, ਤੂੰ ਧੰਨ ਹੈ ਭਾਈ ਮਹਾ ਸਿੰਘਾ, ਤੂੰ ਟੁੱਟੀ ਗੰਢਾ ਲਈ ਹੈ, ਮਾਝੇ ਦੇਸ਼ ਦੀ ਸਿੱਖੀ ਰੱਖ ਲਈ ਹੈ, ਇੱਥੋਂ ਦੇ ਸਿੱਖ ਬੜੇ ਯੋਧੇ ਹੋਇਆ ਕਰਨਗੇ। ਫਿਰ ਭਾਈ ਮਹਾ ਸਿੰਘ ਜੀ ਹਜ਼ੂਰ ਦੇ ਦਰਸ਼ਨ ਕਰਦੇ ਕਰਦੇ ਸਰੀਰ ਛੱਡ ਗਏ ਤੇ ਸੱਚਖੰਡ ਨੂੰ ਚਲੇ ਗਏ। ਮਾਤਾ ਭਾਗੋ ਜੀ ਨੂੰ ਬੇਅੰਤ ਫੱਟ ਲੱਗੇ ਸਨ, ਪਰ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਨਾਲ ਜੋ ਸਾਰੀ ਪੀੜ ਸੀ ਉਹ ਹਟ ਗਈ ਤੇ ਸਤਿਗੁਰਾਂ ਨਾਲ ਹੀ ਤੁਰ ਪਏ। ਫਿਰ ਸਤਿਗੁਰਾਂ ਜੀ ਦੇ ਬਹੁਤ ਸਮਾਂ ਨਾਲ ਰਹਿੰਦਿਆਂ ਹੋਇਆਂ ਬਿਦਰ ਵਿੱਚ ਪ੍ਰਚਾਰ ਕਰਦੇ ਰਹੇ। ਮਾਤਾ ਜੀ ਦਾ ਸਰੀਰ ਸੱਚਖੰਡ ਨਾਂਦੇੜ ਵਿੱਚ ਸ਼ਾਂਤ ਹੋਇਆ ਸੀ, ਜਿੱਥੇ ਹੁਣ ਮਾਤਾ ਭਾਗੋ ਜੀ ਦਾ ਬੁੰਗਾ ਹੈ। ਇੱਥੇ ਸਾਰੇ ਸਿੰਘ ਸ਼ਹੀਦ ਹੋਏ ਸਨ। ਫਿਰ ਮਹਾਰਾਜ ਸਾਹਿਬ ਜੀ ਨੇ ਉਸ ਥਾਂ ਮੁਕਤੀ ਦਾ ਸਰੋਵਰ ਬਣਵਾਇਆ, ਜਿਸ ਨੂੰ ਸ੍ਰੀ ਮੁਕਤਸਰ ਸਾਹਿਬ ਜੀ ਦਾ ਨਾਮ ਦੇ ਕੇ ਵਰ ਦਿੱਤਾ ਕਿ ਜੋ ਵੀ ਸ਼ਰਧਾ ਭਾਵਨਾ ਨਾਲ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਕੇ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਹ ਮੁਕਤ ਹੋਵੇਗਾ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਸਤਿਗੁਰਾਂ ਦੇ ਜੋ ਮਹਾਨ ਸ਼ਹੀਦ ਸਿੰਘ ਹਨ, ਤਿੰਨਾਂ ਨੂੰ ਰੋਮ ਰੋਮ ਕਰਕੇ ਨਮਸਕਾਰ ਹੈ। ਹੁਣ ਜੋ ਉਪਦੇਸ਼ ਹੈ ਮਹੀਨੇ ਦੁਆਰਾ ਸਤਿਗੁਰੂ ਜੀ ਨੇ ਕਥਨ ਕੀਤਾ ਹੈ, ਉਹ ਸਰਵਣ ਕਰੀਏ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਮਾਘ ਦੁਆਰਾ ਕਥਨ ਕਰਦੇ ਹਨ, ਜਿਵੇਂ ਮਾਘ ਦੇ ਮਹੀਨੇ ਵਿੱਚ ਲੋਕ ਪ੍ਰਯਾਗਰਾਜ ਤ੍ਰਿਬੇਣੀ ਵਿੱਚ ਇਸ਼ਨਾਨ ਕਰਨ ਦਾ ਬਹੁਤ ਮਹਾਤਮ ਸਮਝਦੇ ਹਨ, ਤਿਵੇਂ ਸਾਧੂਆਂ ਨਾਲ ਮਿਲ ਕੇ ਜੋ ਪੁਰਸ਼ ਉਹਨਾਂ ਦੀ ਚਰਨ ਧੂੜੀ ਵਿੱਚ ਇਸ਼ਨਾਨ ਕਰਦਾ ਹੈ, ਉਸ ਨੂੰ ਘਰ ਬੈਠਿਆਂ ਹੀ ਮੱਜਨ ਪੁਰਬ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਤੇ ਸਾਧੂ ਜਨ ਕਿਹੜੇ ਹਨ? ਸਾਧ ਨਾਮ ਨਿਰਮਲ ਤਾ ਕੇ ਕਰਮ, ਜਾਸ ਜਪਤ ਹਰ ਹੋਵਹਿ ਸਾਧ, ਗੁਰਮੁਖ ਸਾਧ ਅਸਾਧ ਸਾਧ ਵਖਾਣੀਐ।
ਮਨ ਸਾਧ ਸੰਗਤ ਦੇ ਚਰਨਾਂ ਦੀ ਧੂੜੀ ਬਣੇ, ਨਿਮਰਤਾ ਸਹਿਤ ਹੋਵੇ, ਫਿਰ ਸਾਧ ਸੰਗਤ ਵਿੱਚ ਮਿਲ ਕੇ ਕਰਨਾ ਕੀ ਹੈ? ਉੱਤਰ ਮਹਾਰਾਜ ਬਖਸ਼ਦੇ ਹਨ, ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹੇ ਭਾਈ, ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਹਰੀ ਦਾ ਨਾਮ ਧਿਆਉਣਾ ਕਰ ਅਤੇ ਹਰੀ ਨਾਮ ਕੰਨਾਂ ਦੁਆਰੇ ਸੁਣਨਾ ਕਰ। ਜਥਾ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਫਿਰ ਸਾਰਿਆਂ ਨੂੰ ਜਥਾ ਸ਼ਕਤ ਦਾਨ ਦੇਣਾ ਕਰ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਤਾਂ ਜਨਮਾਂ ਜਨਮੰਤਰਾਂ ਦੀ ਕਰਮਾਂ ਰੂਪ ਮੈਲ ਉਤਰ ਜਾਂਦੀ ਹੈ। ਜਥਾ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹੋ। ਅਵਿਦਿਆ ਦਾ ਜੋ ਰਾਗ ਦਵੈਖ ਦੀ ਜਨਮ ਦੇਣ ਵਾਲੇ ਸੰਚਿਤ ਕਰਮਾਂ ਦੀ ਮੈਲ ਉਤਰ ਜਾਂਦੀ ਹੈ ਅਤੇ ਮਨ ਵਿੱਚੋਂ ਜਾਤੀ ਦਾ, ਵਿੱਦਿਆ ਦਾ, ਧਨ ਆਦਿਕ ਦਾ ਗੁਮਾਨ ਹੰਕਾਰ ਚਲਿਆ ਜਾਂਦਾ ਹੈ। ਦੇਹ ਦੀ ਹੰਗਤਾ ਨੂੰ ਜੋ ਵਿਸ਼ਟਾ ਦੀ ਟੋਕਰੀ ਚੁੱਕਣ ਦੀ ਤਰ੍ਹਾਂ ਜਾਣੇ, ਇਹ ਹੰਗਤਾ ਸਾਧ ਸੰਗਤ ਵਿੱਚੋਂ ਹੀ ਮਿਟਦੀ ਹੈ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸਾਧ ਸੰਗਤ ਵਿੱਚ ਮਿਲਣ ਕਰਕੇ ਕਾਮ ਕ੍ਰੋਧ ਅਤੇ ਮੋਹੀਐ, ਮੋਹ ਵੀ ਨਹੀਂ ਰਹਿੰਦਾ, ਵਾ ਕਾਮ ਕ੍ਰੋਧ ਆਦਿਕ ਕੋਈ ਦੁਸ਼ਮਣ ਵੀ ਨਹੀਂ ਮੋਹੰਦਾ ਅਤੇ ਲੋਭ ਰੂਪ ਸੁਆਨ ਕੁੱਤਾ ਵੀ ਬਿਨਸੈ, ਮਰ ਜਾਂਦਾ ਹੈ। ਸੱਚੈ ਮਾਰਗ ਚੱਲਦਿਆ ਉਸਤਤ ਕਰੇ ਜਹਾਨ। ਸੱਚਾ ਮਾਰਗ ਕਿਹੜਾ ਹੈ? ਉੱਤਰ, ਭਾਉ ਭਗਤੀ ਦਾ ਰਸਤਾ। ਇਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਇਸ ਰਸਤੇ ਤੋਂ ਬਿਨਾਂ ਤਾਂ ਸਾਰੇ ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੈ ਗਵਾਰ। ਨਾਨਕ ਹਰ ਬਿਸਰਾਏ ਕੈ, ਪੌਦੇ ਨਰਕ ਅੰਧਿਆਰ। ਜਿਹੜੇ ਮਹਾਂਪੁਰਖ ਇਸ ਭਾਉ ਭਗਤੀ ਦੇ ਸੱਚੇ ਰਸਤੇ ਉੱਪਰ ਚੱਲਦੇ ਹਨ, ਸੰਸਾਰ ਉਹਨਾਂ ਦੀ ਉਸਤਤੀ ਕਰਦਾ ਹੈ, ਵਡਿਆਈ ਕਰਦਾ ਹੈ ਤੇ ਬਸਤਰ ਆਦਿਕ ਹੋਰ ਲੋਕ ਥਾਂ ਥਾਂ ਤੇ ਸਤਿਕਾਰ ਕਰਦੇ ਹਨ, ਬਸਤਰ ਭੇਟਾ ਕਰਦੇ ਹਨ। ਭਾਵੇਂ ਮਹਾਂਪੁਰਖ ਇਉਂ ਹੀ ਸਮਝਦੇ ਹਨ ਕਿ ਸਾਨੂੰ ਕੋਈ ਨਹੀਂ ਜਾਣਦਾ, ਇਹ ਤਾਂ ਸਾਰੀ ਨਾਮ ਦੀ ਹੀ ਵਡਿਆਈ ਹੈ। ਜਥਾ ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸੱਚ ਸੋਏ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ।
ਜੋ ਸਾਰੇ ਜੀਆਂ ਉੱਪਰ ਵਾ ਆਪਣੇ ਜੀਅ ਤੇ ਦਇਆ ਕਰਨੀ ਹੈ, ਇਹ 68 ਤੀਰਥਾਂ ਦੇ ਇਸ਼ਨਾਨ ਅਤੇ ਸਾਰੇ ਪੁੰਨਾਂ ਦਾ ਪ੍ਰਵਾਨ ਸਦਰਸ਼ ਹੈ। ਜਿਸ ਪ੍ਰਕਾਰ ਯੁਧਿਸ਼ਠਰ ਨੂੰ ਜਦੋਂ ਵੀ ਕ੍ਰਿਸ਼ਨ ਜੀ ਮਿਲਿਆ ਕਰਨ, ਕਿਹਾ ਕਰਨ, ਆਓ ਰਾਜਨ। ਇੱਕ ਦਿਨ ਯੁਧਿਸ਼ਠਰ ਜੀ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਗਏ ਤਾਂ ਇੱਕ ਭੀਲਾਂ ਦੀ ਲੜਕੀ ਬਹੁਤ ਦੁਖੀ ਦੇਖੀ, ਜਿਸ ਨੂੰ ਬੱਚਾ ਪੈਦਾ ਨਹੀਂ ਸੀ ਹੋ ਰਿਹਾ। ਉਸ ਨੂੰ ਤਕਲੀਫ ਹੁੰਦੀ ਜਾਣ ਕੇ ਯੁਧਿਸ਼ਠਰ ਨੇ ਆਪਣੀ ਅੱਖਾਂ ਤੇ ਅੱਖਾਂ ਬੰਨ੍ਹ ਕੇ, ਪੱਟੀ ਬੰਨ੍ਹ ਕੇ, ਦਇਆ ਕਰਕੇ ਉਸ ਵਕਤ ਦਾਈ ਵਾਲਾ ਕਾਰਜ ਕੀਤਾ ਤਾਂ ਬੱਚਾ ਪੈਦਾ ਹੋਣ ਨਾਲ ਲੜਕੀ ਦੀ ਜਾਨ ਬਚ ਗਈ। ਇਸ ਪਿੱਛੋਂ ਜਦ ਯੁਧਿਸ਼ਠਰ ਜੀ ਸ੍ਰੀ ਕ੍ਰਿਸ਼ਨ ਜੀ ਨੂੰ ਮਿਲੇ ਤਾਂ ਅੱਗੋਂ ਭਗਵਾਨ ਨੇ ਕਿਹਾ, ਆਓ ਭਗਤ ਜੀ। ਯੁਧਿਸ਼ਠਰ ਨੇ ਪੁੱਛਿਆ, ਅੱਗੇ ਤਾਂ ਤੁਸੀਂ ਮੈਨੂੰ ਰਾਜਨ ਕਹਿ ਕੇ ਬੁਲਾਉਂਦੇ ਸੀ, ਅੱਜ ਭਗਤ ਕਹਿ ਕੇ ਕਿਉਂ ਬੁਲਾਇਆ ਹੈ? ਤਾਂ ਕ੍ਰਿਸ਼ਨ ਜੀ ਨੇ ਕਿਹਾ, ਤੂੰ ਦੁਖੀ ਲੜਕੀ ਤੇ ਦਇਆ ਕੀਤੀ ਹੈ, ਦਇਆ ਸਭ ਤੋਂ ਵੱਡਾ ਪੁੰਨ ਹੈ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਸ ਨੂੰ ਅਕਾਲ ਪੁਰਖ ਅੰਤਰਜਾਮੀ ਦਇਆ ਦ੍ਰਿਸ਼ਟੀ ਕਰਕੇ ਨਿਰਹੰਕਾਰ ਹੋ ਕੇ ਨਾਮ ਸਿਮਰਨ ਕਰਨ ਦੀ ਦਾਤ ਦੇਣ, ਉਹੀ ਪ੍ਰਾਪਤ ਕਰਦਾ ਹੈ ਅਤੇ ਉਹੀ ਪੁਰਸ਼ ਸਭ ਤੋਂ ਚਤੁਰ ਭਾਵ ਸਿਆਣਾ ਹੈ। ਭਾਵੇਂ ਹੋਰ ਬਹੁਤ ਸਾਰੇ ਵਿੱਦਿਆ ਪੜ੍ਹਦੇ ਹਨ, ਪਰ ਅਸਲ ਵਿੱਚ ਉਹੀ ਚਤੁਰ ਹੈ ਜਿਸ ਨੇ ਹੰਕਾਰ ਨੂੰ ਤਿਆਗਿਆ ਹੈ। ਜਥਾ ਚਤੁਰ ਸਿਆਣਾ ਸੁਘੜ ਸੋਏ, ਜਿਨ ਤਜਿਆ ਅਭਿਮਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਸਤਿਗੁਰੂ ਜੀ ਕਥਨ ਕਰਦੇ ਹਨ, ਜਿਨ੍ਹਾਂ ਮਾਂ ਗੁਰਮੁਖਾਂ ਪਿਆਰਿਆਂ ਨੂੰ ਆਪਣਾ ਪ੍ਰਭੂ ਪਰਮਾਤਮਾ ਮਿਲਿਆ ਹੈ, ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਸੱਪ ਬਣੇ ਅਗਿਆਨੀ ਦੇਹਧਾਰੀ ਗੁਰੂ ਦੀ ਕਲਿਆਣ ਕੀਤੀ ਸੀ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਕਥਨ ਕਰਦੇ ਹਨ, ਉਹ ਮਨੁੱਖ ਸੁੱਚੇ ਪਵਿੱਤਰ ਕਹੇ ਜਾਂਦੇ ਹਨ ਜਿਨ੍ਹਾਂ ਤੇ ਪੂਰਨ ਗੁਰੂ ਜੀ ਮਿਹਰਬਾਨ ਕਿਰਪਾਲੂ ਹੋਏ ਹਨ। ਤੇ ਉਹ ਹੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਸਤਿਗੁਰੂ ਜੀ ਨੇ ਉਸ ਨੂੰ ਆਪਣੇ ਵਿੱਚ ਕਿਰਪਾ ਕਰਕੇ ਅਭੇਦ ਕਰ ਲੈਂਦੇ ਹਨ। ਇਹ ਸ਼ੁਭ ਉਪਦੇਸ਼ ਸਤਿਗੁਰਾਂ ਨੇ ਮਾਘ ਦੇ ਮਹੀਨੇ ਦੁਆਰਾ ਬਖਸ਼ਿਸ਼ ਕੀਤਾ ਹੈ।
ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਸ਼ੁਭ ਉਪਦੇਸ਼ ਸਾਰਿਆਂ ਦੇ ਹਿਰਦਿਆਂ ਤੇ ਵਸਾਉਣ ਦੀ ਕਿਰਪਾਲਤਾ ਕਰਨ। ਚੜ੍ਹਿਆ ਹੋਇਆ ਮਹੀਨਾ, ਆਉਣ ਵਾਲਾ ਸਾਰਾ ਸਮਾਂ ਸਾਰਿਆਂ ਵਾਸਤੇ ਸੁੱਖਾਂ ਭਰਿਆ ਬਤੀਤ ਕਰਾਉਣ। ਸੋ ਸਤਿਗੁਰਾਂ ਦੇ ਜੋ ਮਹਾਨ ਸ਼ਹੀਦ 40 ਮੁਕਤਿਆਂ ਨੂੰ ਰੋਮ ਰੋਮ ਕਰਕੇ ਨਮਸਕਾਰ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਖਾਲਸਾ ਪੰਥ ਵਿੱਚ ਏਕਤਾ, ਇਤਫਾਕ, ਪਿਆਰ ਬਖਸ਼ਿਸ਼ ਕਰਨ, ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।